ਗੁਰਦਾਸਪੁਰ 'ਚ aam admi party ਦੀ ਰੈਲੀ ਸੀ। ਸੁੱਚਾ ਸਿੰਘ ਛੋਟੇਪੁਰ, ਸਾਂਸਦ Bhagwant Mann ਸਮੇਤ ਪਾਰਟੀ ਦੇ ਕਈ ਨੇਤਾ ਮੰਚ ਤੇ ਮੌਜੂਦ ਸਨ। ਜਨਤਾ ਨੂੰ ਆਪਣੇ ਸਿਆਸੀ ਭਾਸ਼ਣ ਵੱਖਰੇ ਰੂਪ 'ਚ ਦੇਣ ਵਾਲੇ Bhagwant Mann ਅੱਜ ਵੀ ਉਸੇ ਅੰਦਾਜ਼ 'ਚ ਨਜ਼ਰ ਆਏ। ਮੰਚ ਤੋਂ ਸੁਖਬੀਰ ਬਾਦਲ ਨੂੰ Bhagwant Mann ਨੇ ਮਜ਼ਾਕੀਆ ਅੰਦਾਜ਼ 'ਚ ਘੇਰਿਆ।
ਕੀ ਕਹਿੰਦੀ ਆ ਉਹ? ਹਜੇ ਸੁਖਬੀਰ ਦਾ ਭਾਸ਼ਣ ਹੁੰਦਾ ਹੈ। ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ, ਦੋ ਸੁੱਕੀਆਂ, ਇੱਕ ਵਗੇ ਨਾ। ਇਹਦਾ ਮਤਲਬ ਤਿੰਨ ਹੀ ਸੁੱਕੀਆਂ ਨੇ, ਵਗੇ ਨਾ ਕਹਿ ਕੇ ਵਲ ਪਾ ਲਿਆ ਬਸ। ਦੇਖਿਓ ਸੁਖਬੀਰ ਦਾ ਭਾਸ਼ਣ ਕਿਹਾ ਜਾਂਦਾ। ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ, ਦੋ ਸੁੱਕੀਆਂ, ਇੱਕ ਵਗੇ ਨਾ। ਜਿਹੜੀ ਵਗੇ ਨਾ, ਉਹ 'ਚ ਨਹਾਉਣ ਗਏ ਤਿੰਨ ਬੰਦੇ, ਦੋ ਡੁੱਬ ਗਏ, ਇੱਕ ਲੱਭੇ ਹੀ ਨਾ। ਜਿਹੜਾ ਲੱਭੇ ਹੀ ਨਾ, ਉਹਨੂੰ ਲੱਭੀਆਂ ਤਿੰਨ ਗਾਵਾਂ, ਦੋ ਫੰਡਰਾਂ, ਇੱਕ ਸੂਏ ਹੀ ਨਾ। ਜਿਹੜੀ ਸੂਏ ਹੀ ਨਾ, ਉਹਨੇ ਦਿੱਤੇ ਤਿੰਨ ਵੱਛੇ, ਦੋ ਲਾਂਗੜੇ, ਇੱਕ ਉੱਠੇ ਹੀ ਨਾ। ਜਿਹੜਾ ਉੱਠੇ ਹੀ ਨਾ, ਉਹਦੀ ਕੀਮਤ ਤਿੰਨ ਰੁਪਏ, ਦੋ ਖੋਟੇ, ਇੱਕ ਚੱਲੇ ਹੀ ਨਾ। ਜਿਹੜਾ ਚੱਲੇ ਨਾ, ਉਹਨੂੰ ਦੇਖਣ ਆਏ ਤਿੰਨ ਸੁਨਿਆਰੇ, ਦੋ ਅੰਨੇ, ਇੱਕ ਨੂੰ ਦਿਸੇ ਹੀ ਨਾ। ਜਿਹਨੂੰ ਦਿਸੇ ਹੀ ਨਾ, ਉਹਦੇ ਮਾਰੀਆਂ ਤਿੰਨ ਮੁੱਕੀਆਂ, ਦੋ ਖੁੱਸ ਗਈਆਂ, ਇੱਕ ਵੱਜੀ ਨਾ। ਲਿਆ ਆਹ ਭਾਸ਼ਣ ਹੁੰਦਾ ਸੁਖਬੀਰ ਬਾਦਲ ਦਾ। ਕੱਢ ਲੋ ਕੀ ਹੈ ਚੋਂ।
ਹੁਣ ਲੋਕਾਂ ਨੂੰ Bhagwant Mann ਨੇ ਤਾਂ ਖੂਬ ਹਸਾਇਆ। Bhagwant Mann ਅਕਸਰ ਆਪਣੇ ਸਿਆਸੀ ਜੁਮਲੇ ਖੁਦ ਘੜਦੇ ਨੇ, ਪਰ ਇਸ ਵਾਰ ਉਹਨਾਂ ਪਾਕਿਸਤਾਨ ਦੇ ਇੱਕ ਕਲਾਕਾਰ ਦੀ ਨਕਲ ਕੀਤੀ। ਸਿਆਸੀ ਵਿਰੋਧੀਆਂ ਤੇ ਚੁਟਕੀ ਲੈਂਦੇ ਹੋਏ Bhagwant Mann ਨੇ ਸੋਸ਼ਲ ਮੀਡੀਆ ਤੇ ਵਾਇਰਲ ਇਸ ਵੀਡੀਓ ਦੀਆਂ ਗੱਲਾਂ ਇਸ ਅੰਦਾਜ਼ 'ਚ ਪੇਸ਼ ਕੀਤੀਆਂ, ਜਿਵੇਂ ਪੁਰਾਣੀ ਚੀਜ਼ ਨਵੇਂ ਪੈਕੇਟ 'ਚ ਪੇਸ਼ ਕੀਤੀ ਗਈ ਹੋਵੇ। ਤੁਹਾਨੂੰ ਸੁਣਾਉਂਦੇ ਹਾਂ ਅਸਲ ਕਲਾਕਾਰ।
ਰਾਵੀ ਵਿੱਚ ਵਗੀਆਂ ਤਿੰਨ ਨਹਿਰਾਂ, ਦੋ ਸੁੱਕੀਆਂ ਤੇ ਇੱਕ ਵਗੇ ਨਾ। ਜਿਹੜੀ ਵਗੇ ਨਾ, ਉਹਦੇ ਚ ਆਏ ਤਿੰਨ ਬਾਹਮਣ ਨਾਵਨ, ਦੋ ਡੁੱਬ ਗਏ ਤੇ ਇੱਕ ਲੱਭੇ ਹੀ ਨਾ। ਜਿਹੜਾ ਲੱਭੇ ਹੀ ਨਾ, ਉਹਨੂੰ ਲੱਭੀਆਂ ਤਿੰਨ ਗਾਵਾਂ, ਦੋ ਫੰਡਰਾਂ ਤੇ ਇੱਕ ਸੂਏ ਹੀ ਨਾ। ਜਿਹੜੀ ਸੂਏ ਹੀ ਨਾ, ਉਹਨੇ ਦਿੱਤੇ ਤਿੰਨ ਵੱਛੇ, ਦੋ ਲੰਗੜੇ ਤੇ ਇੱਕ ਉੱਠੇ ਹੀ ਨਾ। ਜਿਹੜਾ ਉੱਠੇ ਹੀ ਨਾ, ਉਹਦੀ ਕੀਮਤ ਤਿੰਨ ਰੁਪਈਏ। ਜਿਹੜਾ ਉੱਠੇ ਹੀ ਨਾ, ਉਹਦੀ ਕੀਮਤ ਤਿੰਨ ਰੁਪਈਏ, ਦੋ ਖੋਟੇ ਤੇ ਇੱਕ ਚੱਲੇ ਹੀ ਨਾ।